ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਜਿਹੜਾ ਦਿਨ ਹੈ ਬੜਾ ਸਾਡੇ ਲਈ ਬੜਮੁੱਲਾ ਹੈ। ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ, symbol of knowledge, doctor Bhim Rao Ambedkar ji ਦਾ ਜਿਹੜਾ ਜਯੰਤੀ ਦਿਵਸ ਹੈ। ਪਹਿਲੇ ਤੇ ਦਾਸ ਵੱਲੋਂ ਸਾਰੀਆਂ ਸੰਗਤਾਂ ਨੂੰ, ਜਿਹੜੇ ਬਾਬਾ ਸਾਹਿਬ ਜੀ ਨੂੰ ਮੰਨਣ ਵਾਲੇ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਨੇ, ਉਹਨਾਂ ਸਾਰੀਆਂ ਸੰਗਤਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਯੰਤੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਨੇ। ਸੋ ਨਾਲ ਇਹ ਬੇਨਤੀਆਂ ਨੇ ਸਾਧ ਸੰਗਤ ਜੀ, ਠੀਕ ਆ, ਅੱਜ ਆਪਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਕਹਿ ਲਓ, ਜਯੰਤੀ ਦਿਵਸ ਕਹਿ ਲਓ, ਸਾਰਿਆਂ ਨੇ ਜਿਹੜਾ ਮਨਾਉਣਾ ਹੈ। ਹਰ ਇੱਕ ਪਿੰਡ ਦੇ ਵਿੱਚ ਜਿਹੜਾ ਬੜਾ ਉਤਸ਼ਾਹ ਦੇ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਯੰਤੀ ਦਿਵਸ ਮਨਾਇਆ ਜਾ ਰਿਹਾ ਹੈ। ਬੜੀ ਵਧੀਆ ਗੱਲ ਹੈ ਔਰ ਮਨਾਉਣਾ ਵੀ ਚਾਹੀਦਾ ਹੈ, ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ। ਪਰ ਨਾਲ ਨਾਲ ਸਾਡਾ ਫਰਜ਼ ਬਣਦਾ ਹੈ, ਜੋ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਵਿਚਾਰ ਨੇ, ਜੋ ਉਹਨਾਂ ਦਾ ਕਹਿਣਾ ਹੈ, ਅਸੀਂ ਉੱਤੇ ਵੀ ਪਹਿਰਾ ਦਈਏ। ਇਹ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ। ਤੇ ਕਿਉਂਕਿ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜੇ ਪਹਿਰਾ ਦਿੱਤਾ ਹੈ, ਉਹ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਤੇ ਪਹਿਰਾ ਦਿੰਦਿਆਂ ਉਹਨਾਂ ਦੇ ਵਿਚਾਰਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਕੇ ਫਿਰ ਹੀ ਜਿਹੜਾ ਸੰਵਿਧਾਨ ਲਿਖਿਆ ਹੈ। ਤੇ ਸੰਵਿਧਾਨ ਦੀ ਜਿਹੜੀ ਨੀਂਹ ਹੈ ਉਹ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੈ ਠਾਉ ਦੇ ਸ਼ਬਦ ਤੇ ਹੀ ਜਿਹੜੀ ਰੱਖੀ ਗਈ ਹੈ। ਤੇ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਕਹਿਣਾ ਸੀ, ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ, ਉਸੇ ਤਰ੍ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਇਹ ਹੋਕਾ ਦਿੱਤਾ ਹੈ, ਪੜੋ, ਜੁੜੋ, ਸੰਘਰਸ਼ ਕਰੋ। ਤੇ ਜਦੋਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਆਪਾਂ ਜੀਵਨ ਦੇ ਜੀਵਨ ਤੇ ਝਾਤ ਮਾਰਦੇ ਆ ਤੇ ਬੜਾ ਜਿਹੜਾ ਸੰਘਰਸ਼ ਕੀਤਾ ਹੈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ। ਦੇਖੋ, ਜਦੋਂ ਸਕੂਲ ਦੇ ਵਿੱਚ ਉਹਨਾਂ ਨੂੰ ਪੜ੍ਹਨ ਦੇ ਲਈ ਜਿਹੜਾ ਪਾਇਆ, ਅਛੂਤ ਸਨ, ਸ਼ੂਦਰ ਸਨ, ਤੇ ਉਹ ਤਾਂ ਚਲੋ ਤਾਂ ਜਿਹੜਾ ਸਕੂਲ ਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਮਿਲ ਗਿਆ ਕਿਉਂਕਿ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਸਨ ਉਹ ਅੰਗਰੇਜ਼ ਫੌਜ ਦੇ ਵਿੱਚ ਜਿਹੜੇ ਸਨ, ਇਸੇ ਕਰਕੇ ਜਿਹੜਾ ਉਹਨਾਂ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਮਿਲ ਗਿਆ, ਨਹੀਂ ਤੇ ਸ਼ੂਦਰਾਂ ਨੂੰ ਪੜ੍ਹਨ ਦਾ ਕੋਈ ਅਧਿਕਾਰ ਨਹੀਂ ਸੀ। ਫਿਰ ਵੀ ਜਿਹੜਾ ਐਡਮਿਸ਼ਨ ਤਾਂ ਮਿਲ ਗਿਆ, ਲੇਕਿਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸਕੂਲ ਦੇ ਜਿਹੜੀ ਕਲਾਸ ਸੀ, ਕਲਾਸਰੂਮ ਆ, ਉਹਦੇ ਵਿੱਚ ਨਹੀਂ ਬੈਠਣ ਦਾ ਅਧਿਕਾਰ ਸੀ ਤੇ ਬਾਬਾ ਸਾਹਿਬ ਜੀ ਬਾਹਰ ਬਹਿ ਕੇ ਹੀ ਜਿਹੜਾ ਪੜ੍ਹਦੇ ਸਨ ਤੇ ਬੜਾ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਉਹਨਾਂ ਨੂੰ। ਫਿਰ ਜਾ ਕੇ ਉਹਨਾਂ ਨੇ ਸੰਵਿਧਾਨ ਲਿਖਿਆ। ਸਾਧ ਸੰਗਤ ਜੀ, ਇਤਿਹਾਸ ਤਾਂ ਉਹਨਾਂ ਦਾ ਬਹੁਤ ਵੱਡਾ ਹੈ, ਪਰ ਇਹ ਛੋਟੀਆਂ ਜਿਹੀਆਂ ਬੇਨਤੀਆਂ ਨੇ। ਤੇ ਬਾਬਾ ਸਾਹਿਬ ਦਾ ਜਿਹੜਾ ਜੀਵਨ ਹੈ ਨਾ, ਜਦੋਂ ਅਸੀਂ ਪੜ੍ਹਦੇ ਹਾਂ ਤੇ ਸਾਨੂੰ ਜਿਹੜਾ ਬਹੁਤ ਅਸੀਂ ਮੋਟੀਵੇਟ ਹੁੰਦੇ ਹਾਂ। ਤੇ ਅੱਜ ਦੇ ਸਮੇਂ ਦੇ ਵਿੱਚ ਤਾਂ ਕੋਈ ਇੰਨੀਆਂ ਮੁਸ਼ਕਲਾਂ ਨਹੀਂ ਹਨ, ਤੇ ਕੋਸ਼ਿਸ਼ ਕਰੀਏ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਔਰ ਖਾਸ ਕਰਕੇ ਸਮਾਜ ਦੇ ਬੱਚਿਆਂ ਨੂੰ ਬੇਨਤੀ ਹੈ ਕਿ ਆਪਾਂ ਉਹਨਾਂ ਦੇ ਉਹਨਾਂ ਨੂੰ ਦੇਖ ਕੇ, ਜਿਹੜਾ ਉਹਨਾਂ ਦਾ ਜੀਵਨ ਪੜ੍ਹ ਕੇ ਜ਼ਿੰਦਗੀ 'ਚ ਅੱਗੇ ਵਧਣਾ ਹੈ, ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਹੈ। ਜੋ ਜੇਕਰ ਉਹ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਇੰਨੇ ਮਹਾਨ ਵਿਦਵਾਨ ਮਹਾਂਪੁਰਸ਼ ਹੋ ਸਕਦੇ ਨੇ, ਤੇ ਤੁਸੀਂ ਵੀ ਹੋ ਸਕਦੇ ਹੋ। ਤੇ ਆਪਾਂ ਉਹਨਾਂ ਦੇ ਬਰਾਬਰ ਤਾਂ ਕਦੇ ਨਹੀਂ ਪਹੁੰਚ ਸਕਦੇ ਹਾਂ, ਪਰ ਉਹਨਾਂ ਦੇ ਰੀਸ ਕਰ ਰੀਸ ਰੀਸ ਹੀ ਕਹਿ ਲਓ, ਰੀਸ ਕਰਕੇ ਤੇ ਬੜੇ ਆਪਾਂ ਅਗਾਂਹ ਤੱਕ ਵਧ ਸਕਦੇ ਹਾਂ। ਸੋ ਇਹ ਦਾਸ ਦੀਆਂ ਬੇਨਤੀਆਂ ਨੇ ਸੰਗਤ ਜੀ, ਕਿਉਂਕਿ ਕੱਲਾ ਜਯੰਤੀ ਦਿਵਸ ਮਨਾ ਕੇ ਨਹੀਂ ਸਰਨਾ। ਇਹ ਠੀਕ ਆ, ਅੱਜ ਜਿਹੜੇ ਬੜੇ ਉਤਸ਼ਾਹ ਦੇ ਨਾਲ ਲੋਕਾਂ ਨੇ, ਇਹ ਠੀਕ ਆ, ਅੱਜ ਜਿਹੜਾ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਯੰਤੀ ਦਿਵਸ ਮਨਾ ਰਹੇ ਹਾਂ, ਫਿਰ ਮੇਰੀ ਜਿਹੜੀ ਲਾਸਟ ਇਹੀ ਬੇਨਤੀ ਹੈ ਕਿ ਅਸੀਂ ਉਹਨਾਂ ਦੇ ਵਿਚਾਰਾਂ ਨੂੰ ਫੋਲੋ ਕਰੀਏ, ਇਹ ਨਾ ਇਕੱਲੇ ਲੰਗਰਾਂ ਤੱਕ ਸੀਮਿਤ ਹੋ ਜਾਈਏ। ਤੇ ਅੱਜ ਬੜੇ ਜਿਹੜੇ ਹੈਗੇ ਉਹ ਹੋਕਾ ਦਿੰਦੇ ਫਿ- ਫਿਰਨਗੇ ਕਿ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਉਹਨਾਂ ਦੇ ਵਿੱਚੋਂ ਨੜਿੰਨਵੇਂ ਪਰਸੈਂਟ ਦਾਰੂ ਪੀਣ ਵਾਲੇ, ਨਸ਼ੇ ਕਰਨ ਵਾਲੇ ਲੋਕ ਹੈ, ਤੇ ਤੁਸੀਂ ਪਹਿਰਾ ਕੀ ਦੇ ਰਹੇ ਹੋ? ਇਹ ਤੁਹਾਡਾ ਪਹਿਰਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਤੇ? ਪਹਿਲੇ ਆਪਣੇ ਆਪ 'ਚ ਸੁਚੱਜੇ ਹੋ ਜਾਓ ਤੇ ਫੇਰ ਹੀ ਜਾ ਕੇ ਪਹਿਰਾ ਦੇ ਹੋਣਾ ਹੈ। ਸਾਧ ਸੰਗਤ ਜੀ, ਸੋ ਇਤਨੀਆਂ ਦਾਸ ਦੀਆਂ ਬੇਨਤੀਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।